Punj-aab Sewa Munch ਵੱਲੋਂ ਪੇਸ਼ਕਾਰੀ। ਭਰਾਵੋ ਤੇ ਭੈਣੋ, ਅੱਜ ਦਾ ਦਿਨ ਬਹੁਤ ਖਾਸ ਹੈ। 23 ਸਤੰਬਰ ਨੂੰ ਸਾਰੀ ਦੁਨੀਆ ਅੰਤਰਰਾਸ਼ਟਰੀ ਸੰਕੇਤ ਭਾਸ਼ਾ ਦਿਵਸ ਮਨਾਉਂਦੀ ਹੈ। ਸੰਕੇਤ ਭਾਸ਼ਾ, ਜਿਹਨੂੰ ਅਸੀਂ ਸਾਈਨ ਲੈਂਗਵੇਜ ਕਹਿੰਦੇ ਹਾਂ, ਇੱਕੋ ਇੱਕ ਅਜਿਹੀ ਭਾਸ਼ਾ ਜੋ ਮਨੁੱਖਤਾ ਨੂੰ ਸੱਚਮੁੱਚ ਜੋੜਦੀ ਹੈ। ਇਹ ਭਾਸ਼ਾ ਬੋਲੀਆਂ ਨਾਲ ਨਹੀਂ, ਸਗੋਂ ਹੱਥਾਂ ਦੇ ਇਸ਼ਾਰਿਆਂ, ਚਿਹਰੇ ਦੇ ਹਾਵ-ਭਾਵ ਅਤੇ ਸਰੀਰ ਦੀ ਚਾਲ-ਢਾਲ ਨਾਲ ਬੋਲੀ ਜਾਂਦੀ ਹੈ। ਜਿੱਥੇ ਜ਼ੁਬਾਨਾਂ ਚੁੱਪ ਹੋ ਜਾਂਦੀਆਂ ਨੇ, ਉੱਥੇ ਇਹ ਇਸ਼ਾਰੇ ਗੱਲਾਂ ਕਰਦੇ ਹਨ। ਦੁਨੀਆ ਵਿੱਚ 300 ਤੋਂ ਵੱਧ ਸੰਕੇਤ ਭਾਸ਼ਾਵਾਂ ਹਨ। ਅਮਰੀਕੀ, ਬ੍ਰਿਟਿਸ਼, ਇੰਡੀਅਨ, ਜਾਪਾਨੀ, ਚੀਨੀ, ਨਾਂ ਵੱਖਰੇ ਨੇ, ਪਰ ਭਾਵਨਾ ਇੱਕੋ ਜਿਹੀ। ਇੱਕ ਅਮਰੀਕੀ ਬਹਿਰਾ ਵਿਅਕਤੀ ਤੇ ਇੱਕ ਜਾਪਾਨੀ ਬਹਿਰਾ ਵਿਅਕਤੀ ਵੀ ਹੱਥਾਂ ਦੇ ਸੰਕੇਤਾਂ ਨਾਲ ਗੱਲਾਂ ਕਰ ਲੈਂਦੇ ਹਨ। ਫਰਕ ਸਿਰਫ ਇਸ਼ਾਰਿਆਂ ਦੇ ਢੰਗ ਵਿੱਚ ਹੁੰਦਾ ਹੈ, ਪਰ ਸੰਦੇਸ਼ ਦੀ ਰੂਹ ਇੱਕੋ ਜਿਹੀ ਰਹਿੰਦੀ ਹੈ। ਇਹ ਭਾਸ਼ਾ ਸਿਰਫ ਉਹਨਾਂ ਲਈ ਨਹੀਂ ਜੋ ਸੁਣ ਨਹੀਂ ਸਕਦੇ ਜਾਂ ਬੋਲ ਨਹੀਂ ਸਕਦੇ, ਇਹ ਤਾਂ ਹਰ ਮਨੁੱਖ ਲਈ ਸਾਂਝੀ ਕੁੰਜੀ ਹੈ। ਸੋਚੋ, ਜੇ ਘੱਟ ਪੜ੍ਹੇ ਲਿਖੇ ਭਰਾ ਭੈਣਾਂ ਨੂੰ ਅੰਗਰੇਜ਼ੀ ਜਾਂ ਕਿਸੇ ਹੋਰ ਦੇਸ਼ ਦੀ ਬੋਲੀ ਨਾ ਆਵੇ, ਉਹ ਕੀ ਕਰਨ? ਕੀ ਦੁਨੀਆ ਦੀਆਂ 300 ਬੋਲੀਆਂ ਸਿੱਖਣਾ ਸੰਭਵ ਹੈ? ਨਹੀਂ, ਪਰ ਇੱਕ ਸਾਈਨ ਲੈਂਗਵੇਜ ਸਿੱਖ ਕੇ ਉਹ ਆਪਣੇ ਦਿਲ ਦੀ ਗੱਲ ਹਰ ਦੇਸ਼ ਦੇ ਮਨੁੱਖ ਤੱਕ ਪਹੁੰਚਾ ਸਕਦੇ ਹਨ। ਇਹੀ ਕਾਰਨ ਹੈ ਕਿ ਸਾਈਨ ਲੈਂਗਵੇਜ ਨੂੰ ਅਸਲ ਮਾਇਨਿਆਂ ਵਿੱਚ ਮਨੁੱਖਤਾ ਦੀ ਅੰਤਰਰਾਸ਼ਟਰੀ ਭਾਸ਼ਾ ਕਿਹਾ ਜਾ ਸਕਦਾ ਹੈ। ਸਾਡੇ ਲਈ, ਪੰਜਾਬੀਆਂ ਲਈ ਇਹ ਦਿਨ ਹੋਰ ਵੀ ਵੱਡਾ ਸੁਨੇਹਾ ਲੈ ਕੇ ਆਉਂਦਾ ਹੈ। ਸਾਡੀ ਮਾਂ ਬੋਲੀ ਪੰਜਾਬੀ ਸਾਡੀ ਰੂਹ ਹੈ। ਹੁਣ ਸਮਾਂ ਹੈ ਕਿ ਅਸੀਂ ਪੰਜਾਬੀ ਸਾਈਨ ਲੈਂਗਵੇਜ ਦੇ ਵਿਕਾਸ ਵੱਲ ਵੀ ਕਦਮ ਵਧਾਈਏ, ਤਾਂ ਜੋ ਸਾਡੇ ਉਹ ਭਰਾ ਭੈਣ ਜੋ ਬੋਲ ਨਹੀਂ ਸਕਦੇ, ਉਹ ਵੀ ਆਪਣੀ ਮਾਂ ਬੋਲੀ ਰਾਹੀਂ ਗੱਲਾਂ ਕਰ ਸਕਣ। ਭਰਾਵੋ ਤੇ ਭੈਣੋ, ਅੱਜ ਦੇ ਇਸ ਖਾਸ ਦਿਨ ਤੇ ਆਓ ਇਹ ਸੁਨੇਹਾ ਦਿਲਾਂ ਵਿੱਚ ਵਸਾਈਏ। ਜਿੱਥੇ 300 ਬੋਲੀਆਂ ਸਾਨੂੰ ਵੰਡਦੀਆਂ ਹਨ, ਉੱਥੇ ਸਾਈਨ ਲੈਂਗਵੇਜ ਸਾਨੂੰ ਜੋੜਦੀ ਹੈ। ਜਦੋਂ ਜ਼ੁਬਾਨਾਂ ਚੁੱਪ ਹੋ ਜਾਣ, ਤਦੋਂ ਹੱਥਾਂ ਦੇ ਇਸ਼ਾਰੇ ਵੀ ਦਿਲਾਂ ਨੂੰ ਮਿਲਾ ਦਿੰਦੇ ਹਨ। ਇਹ ਸੀ ਪੇਸ਼ਕਾਰੀ Panj-aab Sewa Manch ਵੱਲੋਂ।